ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਹੇ ਹਾਂ ਵਲੋਗ ਨੰਬਰ 75। ਅੱਜ ਸੰਗਤ ਜੀ ਅਸੀਂ ਆਏ ਹਾਂ ਪਿੰਡ ਪਲਾਸੌਰ। ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਪਲਾਸੌਰ ਦੇ। ਪਲਾਸੌਰ ਸੰਗਰੂਰ ਤੋਂ 17 ਕਿਲੋਮੀਟਰ ਦੇ ਆਸ-ਪਾਸ ਹੈ। ਤਕਰੀਬਨ 20 ਤੋਂ 25 ਕੁ ਮਿੰਟ ਲੱਗ ਜਾਂਦੇ ਆ ਇਸ ਅਸਥਾਨ ਤੱਕ ਪਹੁੰਚਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਹੀ ਦਰਸ਼ਨ ਕਰਵਾਏ ਜਾਣ। ਤੁਸੀਂ ਵੀ ਵੀਡੀਓ ਨੂੰ ਰੱਜਵਾਂ ਹੰਗਾਰਾ ਦਿਆ ਕਰੋ ਤਾਂ ਜੋ ਸਾਡੇ ਹੌਸਲੇ ਬੁਲੰਦ ਰਹਿਣ। ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਵੇਗਾ। ਹੁਣ ਸੰਗਤ ਜੀ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਪਲਾਸੌਰ ਪਿੰਡ ਦੇ ਅੰਦਰ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਓ ਹੁਣ ਤੁਹਾਨੂੰ ਕਰਵਾਉਣੇ ਆ ਗੁਰਦੁਆਰਾ ਸਾਹਿਬ ਦੇ ਦਰਸ਼ਨ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਸੰਗਤ ਜੀ, ਕਈ ਗੁਰਦੁਆਰਾ ਸਾਹਿਬ ਅਜਿਹੇ ਹਨ ਜੋ ਅਜੇ ਤੱਕ ਵੀ ਇਤਿਹਾਸਕਾਰਾਂ ਦੀ ਕਲਮ ਤੋਂ ਦੂਰ ਰਹੇ ਹਨ। ਜੇ ਨੈੱਟ ਦੀ ਗੱਲ ਕਰੀਏ ਤਾਂ ਇਸ ਗੁਰਦੁਆਰਾ ਸਾਹਿਬ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ, ਕਿਉਂਕਿ ਨੇੜੇ ਦੇ ਪਿੰਡਾਂ ਨੂੰ ਛੱਡ ਕੇ ਦੂਰ ਦਰੇਡੇ ਵਾਲਿਆਂ ਨੂੰ ਇਸ ਇਤਿਹਾਸਿਕ ਅਸਥਾਨ ਬਾਰੇ ਨਹੀਂ ਪਤਾ। ਗੂਗਲ ਮੈਪ ਤੇ ਇਸ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਤਾਂ ਮਿਲਦੀ ਹੈ, ਪਰ ਕੋਈ ਫੋਟੋ ਵਗੈਰਾ ਨਹੀਂ ਮਿਲਦੀ। ਮੈਂ ਕਾਫੀ ਸਰਚਾਂ ਕੀਤੀਆਂ ਤੇ ਗੁਰਦੁਆਰਿਆਂ ਦੀ ਸੂਚੀ ਕੱਢੀ, ਉੱਥੇ ਇਸ ਗੁਰੂ ਘਰ ਦਾ ਵੀ ਨਾਮ ਸੀ। ਸੋ ਅੱਜ ਅਸੀਂ ਦਰਸ਼ਨ ਕਰਨ ਆ ਗਏ। ਜਿੱਥੇ ਜਿੱਥੇ ਵੀ ਸੰਗਤ ਜੀ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹਨ, ਉੱਥੇ ਦੋ ਨਿਸ਼ਾਨ ਸਾਹਿਬ ਲੱਗੇ ਹੁੰਦੇ ਹਨ। ਜਿੱਥੇ ਕਿਤੇ ਵੀ ਸਾਨੂੰ ਇਤਿਹਾਸਿਕ ਗੁਰਦੁਆਰਾ ਸਾਹਿਬ ਬਾਰੇ ਪਤਾ ਚੱਲਦਾ ਹੈ ਤੇ ਅਸੀਂ ਦਰਸ਼ਨ ਕਰਨ ਲਈ ਆ ਜਾਂਦੇ ਹਾਂ। ਸਿੱਖ ਇਤਿਹਾਸ ਤੋਂ ਵੱਡਾ ਕੁਝ ਵੀ ਨਹੀਂ। ਸਾਡਾ ਇੱਕ ਸੁਪਨਾ ਜਿੱਥੇ ਜਿੱਥੇ ਵੀ ਆਲ ਓਵਰ ਇਤਿਹਾਸਿਕ ਅਸਥਾਨ ਨੇ, ਸਭ ਦੇ ਅਸੀਂ ਦਰਸ਼ਨ ਕਰੀਏ। ਜੇ ਉਸ ਪਰਮਾਤਮਾ ਦਾ ਸਿਰ ਤੇ ਹੱਥ ਰਿਹਾ ਤੇ ਤੁਹਾਡਾ ਸਹਿਯੋਗ ਰਿਹਾ ਤਾਂ ਅਸੀਂ ਆਪਣਾ ਇਹ ਸੁਪਨਾ ਜ਼ਰੂਰ ਪੂਰਾ ਕਰ ਲਵਾਂਗੇ। ਜੇ ਤੁਹਾਡੇ ਪਿੰਡ ਜਾਂ ਸ਼ਹਿਰ ਕੋਈ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਉਹਨਾਂ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰੀਏ ਤੇ ਤੁਹਾਨੂੰ ਵੀ ਕਰਾਈਏ। ਜਿਹੜੀਆਂ ਵੀ ਸੰਗਤਾਂ ਸੰਗਰੂਰ ਤੋਂ ਛਿੱਟਾਂ ਵਾਲੀ ਹੋ ਕੇ ਨਾਭੇ ਵੱਲ ਨੂੰ ਜਾਂਦੀਆਂ ਹਨ, ਉਹ ਰਸਤੇ ਦੇ ਵਿੱਚ ਭਲਵਾਨ ਤੋਂ ਪਲਾਸੌਰ ਆ ਕੇ ਇਸ ਗੁਰਦੁਆਰਾ ਸਾਹਿਬ ਜ਼ਰੂਰ ਨਮਸਤਕ ਹੋ ਕੇ ਜਾਇਆ ਕਰਨ। ਹੁਣ ਸੰਗਤ ਜੀ ਤੁਸੀਂ ਕਰ ਰਹੇ ਹੋ ਦਰਬਾਰ ਸਾਹਿਬ ਦੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ ਤੇ ਸੁੰਦਰ ਪਾਲਕੀ ਸਾਹਿਬ ਸ਼ੋਭਿਤ ਹੈ। ਦਰਬਾਰ ਸਾਹਿਬ ਦੇ ਵਿੱਚ ਕੁਝ ਸ਼ਸਤਰ ਰੱਖੇ ਹੋਏ ਹਨ ਜੋ ਸਿੱਖੀ ਦਾ ਪ੍ਰਤੀਕ ਹਨ। ਸਤਨਾਮ ਸ਼੍ਰੀ ਵਾਹਿਗੁਰੂ। ਸੰਗਤ ਜੀ, ਗੁਰਦੁਆਰਾ ਸਾਹਿਬ ਆ ਕੇ ਬਹੁਤ ਜ਼ਿਆਦਾ ਮਨ ਲੱਗਿਆ। ਸੱਚੇ ਮਾਰਗ ਤੇ ਚੱਲਦਿਆਂ ਉਸਤਤ ਕਰੇ ਜਹਾਨ। ਇਸ ਪੰਕਤੀ ਦਾ ਅਰਥ ਹੈ, ਜੋ ਵੀ ਮਨੁੱਖ ਸੱਚ ਦੇ ਮਾਰਗ ਤੇ ਹੰਕਾਰ ਲੋਭ ਛੱਡ ਕੇ ਚੱਲਦਾ ਹੈ, ਉਸ ਦਾ ਪਰਮਾਤਮਾ ਜੀਵਨ ਸਫਲ ਬਣਾਉਂਦਾ ਹੈ ਤੇ ਸਾਰੇ ਲੋਕ ਉਸ ਦੀ ਵਡਿਆਈ ਕਰਦੇ ਨਹੀਂ ਥੱਕਦੇ। ਜਦੋਂ ਵੀ ਸੰਗਤ ਜੀ ਤੁਸੀਂ ਗੁਰੂ ਘਰ ਆਓ ਤਾਂ ਹੰਕਾਰ ਲੋਭ ਤਿਆਗ ਕੇ ਤੇ ਮਨ ਨੀਵਾਂ ਰੱਖ ਕੇ ਆਇਆ ਕਰੋ। ਪਰਮਾਤਮਾ ਨੂੰ ਤੁਹਾਡੀ ਆਸਥਾ ਦੀ ਲੋੜ ਹੈ, ਤੁਹਾਡੇ ਪੈਸੇ ਦੀ ਨਹੀਂ। ਜੇ ਦਾਨ ਵੀ ਕਰਨਾ ਹੈ ਤਾਂ ਤੁਸੀਂ ਗੁਪਤ ਦਾਨ ਕਰਿਆ ਕਰੋ। ਪੱਖਿਆਂ ਜਾਂ ਸਲੇਟਾਂ ਤੇ ਨਾਮ ਲਿਖਾ ਕੇ ਆਪਣੀ ਛੋਟੀ ਸੋਚ ਦਾ ਪ੍ਰਦਰਸ਼ਨ ਨਾ ਕਰਿਆ ਕਰੋ। ਪਰਮਾਤਮਾ ਦੇ ਦਰ 'ਚ ਅਸੀਂ ਕੁਝ ਵੀ ਨਹੀਂ, ਆਪਣੇ ਆਪ ਨੂੰ ਉੱਚਾ ਨਾ ਸਮਝਿਆ ਕਰੋ। ਉੱਚਾ ਸਿਰਫ ਉਸ ਦਾ ਦਰ ਹੈ। ਹੁਣ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਸੱਚਖੰਡ ਸਾਹਿਬ ਦੇ। ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਵਾਂਗੇ ਬੇਰੀ ਸਾਹਿਬ ਦੇ, ਜਿਸ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਅੱਜ ਵੀ ਇਹ ਬੇਰੀ ਹਰੀ ਭਰੀ ਹੈ। ਹੁਣ ਕਰਦੇ ਹਾਂ ਗੱਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਪਿੰਡ ਕੁੰਭੜਵਾਲ ਦੇ ਭਾਈ ਜੰਗੀਰਾ ਜੀ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੇਵਕ ਸਨ। ਭਾਈ ਜੰਗੀਰਾ ਜੀ ਨੂੰ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਪਹੁਲ ਦੀ ਪ੍ਰਾਪਤੀ ਹੋਈ ਸੀ। ਇਸ ਤੋਂ ਬਾਅਦ ਜਦੋਂ ਨਥਾਣੇ ਦੀ ਢਾਬ ਤੇ ਗੁਰੂ ਜੀ ਨਾਲ ਸ਼ਾਹੀ ਫੌਜਾਂ ਦੀ ਜੰਗ ਹੋਈ ਤਾਂ ਉਸ ਵਕਤ ਭਾਈ ਜੰਗੀਰਾ ਤੇ ਹੋਰ ਬਹੁਤ ਸੰਗਤ ਗੁਰੂ ਜੀ ਦੇ ਨਾਲ ਸੀ। ਇਹ ਘੋੜਾ ਸਾਹਿਬ ਪਿੰਡ ਕੁੰਭੜਵਾਲ ਦੀ ਸੰਗਤ ਵੱਲੋਂ ਭੇਟ ਕੀਤਾ ਗਿਆ ਹੈ। ਸੂਈਏ ਨੇ ਖਬਰ ਦਿੱਤੀ ਸੀ ਕਿ ਗੁਰੂ ਜੀ ਫੌਜ ਚੜ੍ਹੀ ਆ ਰਹੀ ਹੈ ਤਾਂ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਕਈ ਕਈ ਕੰਬਲਾਂ ਦੀਆਂ ਗਠੜੀਆਂ ਮਾਰ ਲਵੋ ਤੇ ਸਿਰਾਂ ਤੇ ਬੰਨ੍ਹ ਲਵੋ ਅਤੇ ਕਮਰ ਕੱਸੇ ਕੱਸ ਲਵੋ। ਜਾਨੀ ਜਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੰਬਲ ਪਹਿਲਾਂ ਹੀ ਮੰਗਵਾਏ ਹੋਏ ਸਨ ਅਤੇ ਸਿੰਘਾਂ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਕਮਰ ਕੱਸੇ ਕੱਸ ਲਏ ਅਤੇ ਸ਼ਾਹੀ ਫੌਜਾਂ ਨਾਲ ਟੱਕਰ ਲੈਣ ਵਾਸਤੇ ਤਿਆਰ ਹੋ ਗਏ। ਘਮਸਾਨ ਦਾ ਯੁੱਧ ਹੋਇਆ, ਗੁਰੂ ਜੀ ਦੀ ਜਿੱਤ ਹੋਈ। ਇਸ ਜੰਗ ਤੋਂ ਬਾਅਦ ਭਾਈ ਜੰਗੀਰਾ ਜੀ ਛੇਵੇਂ ਪਾਤਸ਼ਾਹੀਆਂ ਤੋਂ ਖੁਸ਼ੀਆਂ ਲੈ ਕੇ ਪਿੰਡ ਕੁੰਭੜਵਾਲ ਆ ਗਏ। ਪਿੰਡ ਵਾਲੇ ਆਖਣ ਲੱਗੇ ਕਿ ਇਹ ਲੜਾਈ ਤੋਂ ਡਰਦੇ ਭੱਜ ਆਏ ਹਨ। ਉਸ ਤੋਂ ਬਾਅਦ ਚਾਰੇ ਜੰਗਾਂ ਦੀ ਸਮਾਪਤੀ ਤੋਂ ਬਾਅਦ ਗੁਰੂ ਜੀ ਸੰਗਤਾਂ ਨੂੰ ਤਾਰਦੇ ਹੋਏ ਕੀਰਤਪੁਰ ਜਾ ਬਿਰਾਜੇ।
ਕੁਝ ਸਮੇਂ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਦੇ ਸਰੀਰ ਛੱਡਣ ਦਾ ਪਤਾ ਲੱਗਿਆ ਤਾਂ ਸੰਗਤ ਭਾਈ ਭਗਤੇ ਤੋਂ ਰਸਤਾ ਲੈ ਕੇ ਗੱਡੇ ਘੋੜਿਆਂ ਸਮੇਤ ਚੱਲ ਕੇ ਪਿੰਡ ਤਪਾ ਹੰਡਿਆਇਆ ਹੁੰਦਿਆਂ ਹੋਇਆਂ ਪਿੰਡ ਕੁੰਭੜਵਾਲ ਆਈਆਂ। ਇੱਥੇ ਭਾਈ ਜਗੀਰਾ ਜੀ ਤੇ ਹੋਰ ਸੰਗਤਾਂ ਨੇ ਰਸਤਾ ਲੈ ਕੇ ਸੰਗਤਾਂ ਦੇ ਨਾਲ ਚੱਲ ਪਏ। ਉਹਨਾਂ ਨੂੰ ਇਸ ਅਸਥਾਨ ਤੇ ਛਿੱਟਾਂ ਵਾਲੇ ਦੀ ਫੌਜ ਨੇ ਘੇਰ ਲਿਆ ਅਤੇ ਬਹੁਤ ਘਮਸਾਨ ਦੀ ਜੰਗ ਹੋਈ। ਬਹੁਤ ਸਿੱਖ ਬੁੱਢੇ ਮਾਈਆਂ ਸ਼ਹੀਦ ਹੋ ਗਏ। ਕੁਝ ਸਿੱਖ ਰਾਤ ਦਾ ਸਹਾਰਾ ਲੈ ਕੇ ਘੋੜਿਆਂ ਤੇ ਕੀਰਤਪੁਰ ਜਾ ਪਹੁੰਚੇ ਤੇ ਉਹਨਾਂ ਨੇ ਛੇਵੇਂ ਪਾਤਸ਼ਾਹੀ ਜੀ ਦੇ ਅੱਗੇ ਫਰਿਆਦ ਕੀਤੀ ਕਿ ਸੱਚੇ ਪਾਤਸ਼ਾਹੀ ਜੀ, ਛਿੱਟਾਂ ਵਾਲੇ ਦੀ ਫੌਜ ਨੇ ਗੁਰੂ ਦੀਆਂ ਰਸਤਾਂ ਲੁੱਟ ਲਈਆਂ ਤੇ ਬਹੁਤ ਸਿੱਖ ਅਤੇ ਮਾਈਆਂ ਸ਼ਹੀਦ ਕਰ ਦਿੱਤੀਆਂ। ਇਹ ਸੰਗਤ ਜੀ ਲੰਗਰ ਹਾਲ ਬਣਿਆ ਹੋਇਆ, 24 ਘੰਟੇ ਇੱਥੇ ਲੰਗਰ ਚੱਲਦਾ। ਸਿੱਖਾਂ ਦੀ ਬੇਨਤੀ ਸੁਣ ਕੇ ਜਾਨੀ ਜਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਘੋੜੇ ਸਮੇਤ ਇਸ ਅਸਥਾਨ ਤੇ ਆ ਪਹੁੰਚੇ ਤੇ ਆਪਣਾ ਘੋੜਾ ਬੇਰੀ ਨਾਲ ਬੰਨ੍ਹ ਦਿੱਤਾ। ਇਹ ਬੇਰੀ ਅੱਜ ਵੀ ਹਰੀ ਭਰੀ ਹੈ, ਜੋ ਸੰਗਤ ਜੀ ਤੁਹਾਨੂੰ ਪਿੱਛੇ ਮੈਂ ਦਿਖਾ ਕੇ ਹਟਿਆ। ਮਹਾਰਾਜ ਜੀ ਨੇ ਦੋ ਅੰਗੀਠੇ ਤਿਆਰ ਕਰਵਾਏ, ਸ਼ਹੀਦ ਸਿੱਖ ਸਿੱਖਣੀਆਂ ਦਾ ਸੰਸਕਾਰ ਕਰ ਦਿੱਤਾ। ਇਹਨਾਂ ਵਿੱਚੋਂ ਭਾਈ ਜੰਗੀਰਾ ਜੀ ਵੀ ਸਨ, ਜਿਨ੍ਹਾਂ ਦਾ ਇਸ ਅਸਥਾਨ ਤੇ ਹਾਜ਼ਰ ਨਾਜ਼ਰ ਪਹਿਰਾ ਲੱਗਦਾ। ਇਸ ਅਸਥਾਨ ਤੇ ਜੋ ਅੱਜ ਮੰਜੀ ਸਾਹਿਬ ਹੈ, ਇੱਥੇ ਬੈਠ ਕੇ ਮਹਾਰਾਜ ਜੀ ਨੇ ਕੀਰਤ ਸੋਹਿਲੇ ਦਾ ਪਾਠ ਕੀਤਾ ਤੇ ਵਰ ਦਿੱਤਾ ਕਿ ਇੱਥੇ ਜੋ ਅੱਜ ਦੁੱਧ ਵਾਲਿਆਂ ਨੂੰ ਦੁੱਧ ਅਤੇ ਪੁੱਤ ਵਾਲਿਆਂ ਨੂੰ ਪੁੱਤ ਪ੍ਰਾਪਤ ਹੋਣਗੇ। ਇੱਟਾਂ ਦਾ ਜੋੜਾ ਰੱਖ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹ ਵਰ ਦਿੱਤਾ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੱਚੀ ਅਰਦਾਸ ਕਰਨ ਵਾਲਿਆਂ ਦੀ ਹਰ ਮੁਰਾਦ ਪੂਰੀ ਹੁੰਦੀ ਹੈ ਅਤੇ ਕਿਹਾ ਜਾਂਦਾ ਹੈ ਕਿ ਇੱਥੇ ਸ਼ਹੀਦਾਂ ਦਾ ਪਹਿਰਾ ਲੱਗਦਾ ਹੈ। ਆਹ ਸਾਹਮਣੇ ਸੰਗਤ ਜੀ ਬਹੁਤ ਵੱਡਾ ਦੀਵਾਨ ਹਾਲ ਬਣਿਆ ਹੋਇਆ। ਜਦੋਂ ਕਦੇ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਹੁੰਦੇ ਹਨ ਤਾਂ ਇਸ ਜਗ੍ਹਾ ਤੇ ਹੀ ਦੀਵਾਨ ਲੱਗਦੇ ਹਨ ਤੇ ਆਸੇ-ਪਾਸੇ ਦੀਆਂ ਸੰਗਤਾਂ ਬਾਣੀ ਦਾ ਰਸ ਲੈਂਦੀਆਂ ਹਨ। ਇਸ ਅਸਥਾਨ ਤੇ ਇੱਕ ਸੰਗਰੂਰ ਦੀ ਪੰਡਤਾਂ ਦੀ ਮਾਈ ਨੂੰ ਸ਼ਹੀਦ ਪਹਿਰੇ ਦੇ ਵਿੱਚ ਪ੍ਰਗਟ ਹੋਏ। ਇਸ ਮਾਈ ਦੇ ਪੇਕੇ ਭੱਦਲਵੜ ਸਨ। ਮਾਈ ਨੇ ਭੱਦਲਵੜ ਦੀ ਸੰਗਤ ਤੋਂ ਛੋਟੇ ਜਿਹੇ ਗੁੰਬਦ ਦੀ ਸੇਵਾ ਕਰਵਾਈ। ਇਸ ਅਸਥਾਨ ਤੇ ਸੰਗਰਾਂਦ ਤੇ ਪੂਰਨਮਾਸ਼ੀ ਦਾ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਇਸ ਅਸਥਾਨ ਤੇ ਸੰਗਰਾਂਦ ਤੇ ਲੋਹੜੀ ਤੋਂ ਇੱਕ ਦਿਨ ਪਹਿਲਾਂ ਨਗਰ ਕੀਰਤਨ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਸ਼ੇਅਰ ਕਰਨ ਨਾਲ ਸਾਡਾ ਹੌਸਲਾ ਵੱਧਦਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ subscribe ਕਰੋ ਦੋਸਤੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਗਲੇ ਵਲੋਗ 'ਚ ਤੁਹਾਨੂੰ ਕਿਸੇ ਹੋਰ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਾਵਾਂਗੇ। ਸੋ ਮਿਲਦੇ ਹਾਂ ਜੀ।